ਰਾਜਪੁਰਾ ਦੇ ਵਿੱਚ ਪ੍ਰਾਪਰਟੀ ਟੈਕਸ ਨੂੰ ਲੈ ਕੇ ਨਗਰ ਨਿਗਮ ਕੌਂਸਲ ਰਾਜਪੁਰਾ ਦੇ ਵੱਲੋਂ ਅੱਜ ਕਈ ਪ੍ਰਾਪਰਟੀਆਂ ਨੂੰ ਨੋਟਿਸ ਜਾਰੀ ਕਰਨ ਤੋਂ ਬਾਅਦ ਵੀ ਪ੍ਰਾਪਰਟੀਆਂ ਦੇ ਟੈਕਸ ਨਹੀਂ ਭਰੇ ਜਾਣ ਤੋਂ ਬਾਅਦ ਵੱਡੀ ਕਾਰਵਾਈ ਕੀਤੀ। ਇੰਨਾ ਹੀ ਨਹੀਂ, ਉਹਨਾਂ ਦੇ ਵੱਲੋਂ ਪ੍ਰਾਪਰਟੀਆਂ ਨੂੰ ਸੀਲ ਵੀ ਕਰ ਦਿੱਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਸ ਸੀਲ ਕੀਤੀਆਂ ਪ੍ਰਾਪਰਟੀਆਂ ਦੇ ਵਿੱਚ ਰਾਜਪੁਰ ਦਾ ਇੱਕ ਠੇ- ਸ਼ਰਾਬ ਦਾ ਠੇਕਾ ਵੀ ਸ਼ਾਮਿਲ ਹੈ।
ਸਰ, ਆਪਣਾ ਨਾਮ ਦੱਸੋ।
ਮੈਂ ਬਲਵਿੰਦਰ ਸਿੰਘ, ਸੁਪਰਡੈਂਟ, ਨਗਰ ਕੌਂਸਲ ਰਾਜਪੁਰਾ।
ਸਰ, ਇਹ ਜਿਹੜੇ ਅੱਜ ਸੀਲ ਦੇ ਪ੍ਰੋਪਰਟੀ ਟੈਕਸ ਦੇ ਕੋਈ ਸੀਲ ਕਰੀ ਦੁਕਾਨਾਂ, ਉਹਦੇ ਵਿੱਚ ਜਾਣਕਾਰੀ ਦਿਓ।
ਸਰ, ਅੱਜ ਅਸੀਂ ਜੋ ਈਓ ਸਾਹਿਬ ਨੇ ਦੱਸਿਆ, ਤੁਹਾਨੂੰ ਜਾਣਕਾਰੀ ਦਿੱਤੀ ਹੈ, ਉਹ ਮੇਰੇ ਵੱਲੋਂ ਪ੍ਰਾਪਰਟੀਆਂ ਸੀਲ ਕੀਤੀਆਂ ਗਈਆਂ ਅਤੇ ਦੋ ਪ੍ਰਾਪਰਟੀਆਂ ਵੱਲੋਂ ਦੋ ਲੱਖ ਪੈਂਤੀ ਹਜ਼ਾਰ ਰੁਪਇਆ ਮੌਕੇ 'ਤੇ ਜਮ੍ਹਾਂ ਕਰਾਇਆ ਗਿਆ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਣਾ ਬਣਦਾ ਪ੍ਰਾਪਰਟੀ ਟੈਕਸ ਮਿਤੀ ਇਕੱਤੀ ਮਾਰਚ ਤੱਕ ਦਫ਼ਤਰ ਨਗਰ ਕੌਂਸਲ ਵਿਖੇ ਜਮ੍ਹਾਂ ਕਰਵਾਇਆ ਜਾਵੇ। ਇਕੱਤੀ ਮਾਰਚ ਤੱਕ ਦਫ਼ਤਰ ਲਗਾਤਾਰ ਛੁੱਟੀ ਵਾਲੇ ਦਿਨ ਵੀ ਖੁੱਲ੍ਹੇ ਰਹੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਹੁਤ ਆ।
ਸਰ, ਆਪਣਾ ਨਾਮ ਦੱਸੋ ਜੀ।
ਅਵਤਾਰ ਸੇਖੜੀ, ਈਓ ਰਾਜਪੁਰਾ।
ਸਰ, ਅੱਜ ਜਿਹੜੇ ਪ੍ਰੋਪਰਟੀ ਜ਼ਬਤ ਕਰੀ, ਉਹਦੀ ਜਾਣਕਾਰੀ ਦਿਓ।
ਪ੍ਰੋਪਰਟੀ ਜ਼ਬਤ ਨਹੀਂ ਕੀਤੀ, ਪ੍ਰੋਪਰਟੀ ਸੀਲਿੰਗ ਕੀਤੀ ਹੈ।
ਸੀਲ ਕਰੀ ਜੋ।
ਮਿਊਨਸੀਪਲ ਕੌਂਸਲ ਦੀ ਹਦੂਦ ਅੰਦਰ ਰਾਜਪੁਰਾ ਸ਼ਹਿਰ ਵਿੱਚ ਪ੍ਰੋਪਰਟੀ ਟੈਕਸ ਲਾਗੂ ਹੈ। ਜਿਹੜੇ ਵਿਅਕਤੀ ਇਹਨਾਂ ਨੇ ਪ੍ਰੋਪਰਟੀ ਟੈਕਸ ਹੈ, ਇਕੱਤੀ ਮਾਰਚ ਤੱਕ ਨਗਰ ਕੌਂਸਲ ਪਾਸ ਜਮ੍ਹਾਂ ਕਰਵਾਇਆ ਜਾਣਾ ਹੈ। ਜਿਹੜੇ ਬੰਦੇ ਪ੍ਰੋਪਰਟੀ ਟੈਕਸ ਨਹੀਂ ਪੇ ਕਰ ਰਹੇ, ਜਿਹੜੇ ਮਿਊਨਸੀਪੈਲਿਟੀ ਦਾ ਡਿਫਾਲਟਰ ਹੈ, ਉਹਨਾਂ ਨੂੰ ਕੌਂਸਲ ਵੱਲੋਂ ਤਿੰਨ ਨੋਟਿਸ ਜਾਰੀ ਜਾ ਚੁੱਕੇ ਹੈ। ਨੋਟਿਸ ਜਾਣ ਦੇ ਬਾਵਜੂਦ ਵੀ ਜਿਹੜੇ ਬੰਦੇ ਟੈਕਸ ਜਮ੍ਹਾਂ ਨਹੀਂ ਕਰਦੇ, ਤੇ ਸਾਡੇ ਐਕਟ ਵਿੱਚ, ਸਾਡੇ ਨਿਯਮਾਂ ਵਿੱਚ ਪ੍ਰੋਵੀਜ਼ਨ ਹੈ ਕਿ ਅਸੀਂ ਪੰਜਾਬ ਮਿਊਨਸੀਪਲ ਐਕਟ ਉੱਨੀ ਸੌ ਗਿਆਰਾਂ ਦੀ ਧਾਰਾ ਇਕਾਸੀ ਸੀ ਦੇ ਤਹਿਤ ਰਿਕਵਰੀ ਪ੍ਰੋਪਰਟੀ ਸੀਲ ਕਰਕੇ, ਅਟੈਚ ਕਰਕੇ ਕਰ ਸਕਦੇ। ਅਸੀਂ ਉਹ ਪ੍ਰਥਾ ਕਾਰਵਾਈ ਕੀਤੀ ਅੱਜ।
ਸਰ, ਜਿਹੜੀ ਪ੍ਰੋਪਰਟੀ ਦੇ ਕਿੰਨੀ ਕੁ ਅਮਾਉਂਟ ਤੱਕ ਇਹ ਹੈਗੀ ਸਟਾਰਟਿੰਗ?
ਅੱਜ ਛੇ ਪ੍ਰੋਪਰਟੀਆਂ ਸੀਲ ਕੀਤੀਆਂ, ਤੇਰਾਂ ਲੱਖ ਅਮਾਉਂਟ ਬਣਦੀ ਸੀ। ਉਹਨਾਂ ਵਿੱਚੋਂ ਦੋ ਜਿਹੜੇ ਡਿਫਾਲਟਰ ਸੀ, ਉਹਨਾਂ ਨੇ ਮੌਕੇ ਤੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਸਾਨੂੰ ਦੇ ਦਿੱਤੇ ਤੇ ਉਹਨਾਂ ਦੀ ਅਸੀਂ ਨੋਟਿਸ ਦਾਖਲ।
ਸਟਾਰਟਿੰਗ ਕਿੰਨੇ ਤੋਂ ਸੀਲਿੰਗ ਜਿਹੜੇ ਪ੍ਰੋਪਰਟੀ ਦੀ ਹੈ?
ਟੋਟਲ ਗਿਆਰਾਂ ਪ੍ਰੋਪਰਟੀਜ਼ ਅਜੇ ਤੱਕ ਅਸੀਂ ਸੀਲ ਕਰ ਚੁੱਕੇ ਵੇ। ਅਸੀਂ ਵੀਹ ਫਿਫਟੀ ਨਾਈਨ ਬੰਦਿਆਂ ਨੂੰ ਨੋਟਿਸ ਕੱਢੇ ਸੀ, ਚੌਵੀ ਬੰਦੇ ਲਗਭਗ ਸੋਲਾਂ ਲੱਖ ਦੀ ਅਜੇ ਤੱਕ ਸਾਡੇ ਕੋਲ ਰਿਕਵਰੀ ਜਮ੍ਹਾਂ ਕਰਾ ਚੁੱਕੇ, ਬਾਕੀ ਕਰਵਾ ਰਹੇ ਜੀ।
ਰਾਜਪੁਰਾ ਦੇ ਵਿੱਚ ਪ੍ਰਾਪਰਟੀ ਟੈਕਸ ਨੂੰ ਲੈ ਕੇ ਨਗਰ ਨਿਗਮ ਕੌਂਸਲ ਰਾਜਪੁਰਾ ਦੇ ਵੱਲੋਂ ਅੱਜ ਕਈ ਪ੍ਰਾਪਰਟੀਆਂ ਨੂੰ ਨੋਟਿਸ ਜਾਰੀ ਕਰਨ ਤੋਂ ਬਾਅਦ ਵੀ ਪ੍ਰਾਪਰਟੀਆਂ ਦੇ ਟੈਕਸ ਨਹੀਂ ਭਰੇ ਜਾਣ ਤੋਂ ਬਾਅਦ ਵੱਡੀ ਕਾਰਵਾਈ ਕੀਤੀ। ਇੰਨਾ ਹੀ ਨਹੀਂ, ਉਹਨਾਂ ਦੇ ਵੱਲੋਂ ਪ੍ਰਾਪਰਟੀਆਂ ਨੂੰ ਸੀਲ ਵੀ ਕਰ ਦਿੱਤਾ ਗਿਆ। ਤੁਹਾਨੂੰ ਜਾਣਕਾਰੀ ਦੇ ਦਈਏ ਕਿ ਇਸ ਸੀਲ ਕੀਤੀਆਂ ਪ੍ਰਾਪਰਟੀਆਂ ਦੇ ਵਿੱਚ ਰਾਜਪੁਰ ਦਾ ਇੱਕ ਠੇ- ਸ਼ਰਾਬ ਦਾ ਠੇਕਾ ਵੀ ਸ਼ਾਮਿਲ ਹੈ।
ਸਰ, ਆਪਣਾ ਨਾਮ ਦੱਸੋ।
ਮੈਂ ਬਲਵਿੰਦਰ ਸਿੰਘ, ਸੁਪਰਡੈਂਟ, ਨਗਰ ਕੌਂਸਲ ਰਾਜਪੁਰਾ।
ਸਰ, ਇਹ ਜਿਹੜੇ ਅੱਜ ਸੀਲ ਦੇ ਪ੍ਰੋਪਰਟੀ ਟੈਕਸ ਦੇ ਕੋਈ ਸੀਲ ਕਰੀ ਦੁਕਾਨਾਂ, ਉਹਦੇ ਵਿੱਚ ਜਾਣਕਾਰੀ ਦਿਓ।
ਸਰ, ਅੱਜ ਅਸੀਂ ਜੋ ਈਓ ਸਾਹਿਬ ਨੇ ਦੱਸਿਆ, ਤੁਹਾਨੂੰ ਜਾਣਕਾਰੀ ਦਿੱਤੀ ਹੈ, ਉਹ ਮੇਰੇ ਵੱਲੋਂ ਪ੍ਰਾਪਰਟੀਆਂ ਸੀਲ ਕੀਤੀਆਂ ਗਈਆਂ ਅਤੇ ਦੋ ਪ੍ਰਾਪਰਟੀਆਂ ਵੱਲੋਂ ਦੋ ਲੱਖ ਪੈਂਤੀ ਹਜ਼ਾਰ ਰੁਪਇਆ ਮੌਕੇ 'ਤੇ ਜਮ੍ਹਾਂ ਕਰਾਇਆ ਗਿਆ। ਮੈਂ ਸ਼ਹਿਰ ਵਾਸੀਆਂ ਨੂੰ ਅਪੀਲ ਕਰਦਾ ਹਾਂ ਕਿ ਆਪਣਾ ਬਣਦਾ ਪ੍ਰਾਪਰਟੀ ਟੈਕਸ ਮਿਤੀ ਇਕੱਤੀ ਮਾਰਚ ਤੱਕ ਦਫ਼ਤਰ ਨਗਰ ਕੌਂਸਲ ਵਿਖੇ ਜਮ੍ਹਾਂ ਕਰਵਾਇਆ ਜਾਵੇ। ਇਕੱਤੀ ਮਾਰਚ ਤੱਕ ਦਫ਼ਤਰ ਲਗਾਤਾਰ ਛੁੱਟੀ ਵਾਲੇ ਦਿਨ ਵੀ ਖੁੱਲ੍ਹੇ ਰਹੇ।
ਸ਼ਹਿਰ ਵਾਸੀਆਂ ਨੂੰ ਕੀ ਕਹਿਣਾ ਚਾਹੁੰਦੇ ਇਸ ਬਾਰੇ?
ਬਹੁਤ।
ਸਰ, ਆਪਣਾ ਨਾਮ ਦੱਸੋ ਜੀ।
ਅਵਤਾਰ ਸੇਖੜੀ, ਈਓ ਰਾਜਪੁਰਾ।
ਸਰ, ਅੱਜ ਜਿਹੜੀ ਪ੍ਰੋਪਰਟੀ ਜ਼ਬਤ ਕਰੀ, ਉਹਦੀ ਜਾਣਕਾਰੀ ਦਿਓ।
ਪ੍ਰੋਪਰਟੀ ਜ਼ਬਤ ਨਹੀਂ ਕੀਤੀ, ਪ੍ਰੋਪਰਟੀ ਸੀਲਿੰਗ ਕੀਤੀ ਹੈ।
ਸੀਲ ਕਰੀ ਜੋ।
ਮਿਊਨਸੀਪਲ ਕੌਂਸਲ ਦੀ ਹਦੂਦ ਅੰਦਰ ਰਾਜਪੁਰਾ ਸ਼ਹਿਰ ਵਿੱਚ ਪ੍ਰੋਪਰਟੀ ਟੈਕਸ ਲਾਗੂ ਹੈ। ਜਿਹੜੇ ਵਿਅਕਤੀ ਇਹਨਾਂ ਨੇ ਪ੍ਰੋਪਰਟੀ ਟੈਕਸ ਹੈ, ਇਕੱਤੀ ਮਾਰਚ ਤੱਕ ਨਗਰ ਕੌਂਸਲ ਪਾਸ ਜਮ੍ਹਾਂ ਕਰਵਾਇਆ ਜਾਣਾ ਹੈ। ਜਿਹੜੇ ਬੰਦੇ ਪ੍ਰੋਪਰਟੀ ਟੈਕਸ ਨਹੀਂ ਪੇ ਕਰ ਰਹੇ, ਜਿਹੜੇ ਮਿਊਨਸੀਪੈਲਿਟੀ ਦੇ ਡਿਫਾਲਟਰ ਹੈ, ਉਹਨਾਂ ਨੂੰ ਕੌਂਸਲ ਵੱਲੋਂ ਤਿੰਨ ਨੋਟਿਸ ਜਾਰੀ ਜਾ ਚੁੱਕੇ ਹੈ। ਨੋਟਿਸ ਜਾਣ ਦੇ ਬਾਵਜੂਦ ਵੀ ਜਿਹੜੇ ਬੰਦੇ ਟੈਕਸ ਜਮ੍ਹਾਂ ਨਹੀਂ ਕਰਦੇ, ਅਤੇ ਸਾਡੇ ਐਕਟ ਵਿੱਚ, ਸਾਡੇ ਨਿਯਮਾਂ ਵਿੱਚ ਪ੍ਰੋਵੀਜ਼ਨ ਹੈ ਕਿ ਅਸੀਂ ਪੰਜਾਬ ਮਿਊਨਸੀਪਲ ਐਕਟ ਉੱਨੀ ਸੌ ਗਿਆਰਾਂ ਦੀ ਧਾਰਾ ਏਟੀ ਵਨ ਸੀ ਦੇ ਤਹਿਤ ਰਿਕਵਰੀ ਪ੍ਰੋਪਰਟੀ ਸੀਲ ਕਰਕੇ, ਅਟੈਚ ਕਰਕੇ ਕਰ ਸਕਦੇ। ਅਸੀਂ ਉਹ ਪ੍ਰਥਾ ਕਾਰਵਾਈ ਕੀਤੀ ਅੱਜ।
ਸਰ, ਜਿਹੜੀ ਪ੍ਰੋਪਰਟੀ ਦੇ ਕਿੰਨੀ ਕੁ ਅਮਾਉਂਟ ਤੱਕ ਇਹ ਹੈਗੀ ਸਟਾਰਟਿੰਗ?
ਅੱਜ ਛੇ ਪ੍ਰੋਪਰਟੀਆਂ ਸੀਲ ਕੀਤੀਆਂ, ਤੇਰਾਂ ਲੱਖ ਅਮਾਊਂਟ ਬਣਦੀ ਸੀ। ਉਹਨਾਂ ਵਿੱਚੋਂ ਦੋ ਜਿਹੜੇ ਡਿਫਾਲਟਰ ਸੀ, ਉਹਨਾਂ ਨੇ ਮੌਕੇ 'ਤੇ ਦੋ ਲੱਖ ਪੈਂਤੀ ਹਜ਼ਾਰ ਰੁਪਏ ਸਾਨੂੰ ਦੇ ਦਿੱਤੇ ਅਤੇ ਉਹਨਾਂ ਦੀ ਅਸੀਂ ਨੋਟਿਸ ਦਾਖਲ।
ਸਟਾਰਟਿੰਗ ਕਿੰਨੀ ਤੋਂ ਸੀਲਿੰਗ ਜਿਹੜੇ ਪ੍ਰੋਪਰਟੀ ਦੀ ਹੈ ਹੈਗਾ?
ਟੋਟਲ ਗਿਆਰਾਂ ਪ੍ਰੋਪਰਟੀਜ਼ ਅਜੇ ਤੱਕ ਅਸੀਂ ਸੀਲ ਕਰ ਚੁੱਕੇ ਵੇ। ਅਸੀਂ ਟਵੰਟੀ ਫਿਫਟੀ ਨਾਈਨ ਬੰਦਿਆਂ ਨੂੰ ਨੋਟਿਸ ਕੱਢੇ ਸੀ, ਟਵੰਟੀ ਫੋਰ ਬੰਦੇ ਲਗਭਗ ਸੋਲਾਂ ਲੱਖ ਦੀ ਅਜੇ ਤੱਕ ਸਾਡੇ ਕੋਲ ਰਿਕਵਰੀ ਜਮ੍ਹਾਂ ਕਰਾ ਚੁੱਕੇ, ਬਾਕੀ ਕਰਵਾ ਰਹੇ ਜੀ।